Mumbai airport ਤੇ 19 ਕਰੋੜ ਦੀ ਕੋਕੀਨ ਜ਼ਬਤ। ਨੈਰੋਬੀ ਤੋਂ ਆਈ ਵਿਦੇਸ਼ੀ ਮਹਿਲਾ ਗ੍ਰਿਫਤਾਰ। ਜੁੱਤੀਆਂ, ਸ਼ੈਂਪੂ ਤੇ ਬਾਡੀ ਲੋਸ਼ਨ ਦੀਆਂ ਬੋਤਲਾਂ ਦੇ ਵਿੱਚ ਭਰੀ ਹੋਈ ਸੀ ਕੋਕੀਨ। ਡੇਰਾ ਬਾਬਾ ਨਾਨਕ ਵਿਖੇ ਕਿਰਚ ਮਾਰ ਕੇ ਦੋ ਭਰਾਵਾਂ ਤੇ ਹਮਲਾ, ਇੱਕ ਭਰਾ ਦੀ ਮੌਤ, ਦੂਜੇ ਦੀ ਹਾਲਤ ਗੰਭੀਰ। ਹਮਲਾਵਰ ਨੇ ਲੁੱਟ ਦੀ ਨੀਅਤ ਦੇ ਨਾਲ ਵਾਰਦਾਤ ਨੂੰ ਦਿੱਤਾ ਅੰਜਾਮ। ਉਹਨਾਂ ਦੇ ਵਿੱਚ ਬਾਬਾ ਵਡਭਾਗ ਸਿੰਘ ਹੋਲਾ ਮਹੱਲਾ ਮੇਲੇ ਦੇ ਵਿੱਚ ਹਾਦਸਾ, ਅਚਾਨਕ ਹੋਈ ਲੈਂਡ ਸਲਾਈਡਿੰਗ। ਚਰਨ ਗੰਗਾ ਦੇ ਵਿੱਚ ਇਸ਼ਨਾਨ ਕਰ ਰਹੇ ਸ਼ਰਧਾਲੂਆਂ ਤੇ ਡਿੱਗੇ ਪੱਥਰ, ਦੋ ਦੀ ਮੌਤ, ਤਿੰਨ ਜ਼ਖਮੀਆਂ ਦੀ ਹਾਲਤ ਗੰਭੀਰ। ਦਸੂਹਾ ਦੇ ਵਿੱਚ ਪਿੰਡ ਸਿਪਰੀਆਂ ਦੇ ਨੇੜੇ ਨਹਿਰ ਦੇ ਵਿੱਚ ਡੁੱਬਣ ਦੇ ਕਾਰਨ 17 ਸਾਲ ਦੇ ਨੌਜਵਾਨ ਦੀ ਮੌਤ। ਹੋਲੀ ਤੋਂ ਬਾਅਦ ਦੋਸਤਾਂ ਦੇ ਨਾਲ ਨਹਾਉਣ ਗਿਆ ਸੀ ਰੋਹਿਤ ਰਾਣਾ, ਹਸਪਤਾਲ ਲਿਜਾਣ ਤੇ ਡਾਕਟਰ ਨੇ ਐਲਾਨਿਆ ਮ੍ਰਿਤਕ। ਫਾਜ਼ਿਲਕਾ ਦੇ ਪਿੰਡ ਜੱਟਵਾੜੀ ਦੇ ਨੇੜੇ ਦਰਖਤ ਨਾਲ ਟਕਰਾਇਆ ਟਰਾਲਾ, ਡਰਾਈਵਰ ਦੀ ਹੋਈ ਮੌਤ। ਮਸ਼ੀਨਾਂ ਦੇ ਨਾਲ ਟਰਾਲੇ ਨੂੰ ਕੱਟ ਕੇ ਲੋਕਾਂ ਨੇ ਡਰਾਈਵਰ ਨੂੰ ਕੱਢਿਆ ਬਾਹਰ। ਮੋਗਾ ਦੇ ਬਾਘਾ ਪੁਰਾਣਾ ਦੇ ਵਿੱਚ ਦੋ ਕਾਰਾਂ ਦੇ ਵਿਚਾਲੇ ਹੋਈ ਟੱਕਰ, ਆਲਟੋ ਸਵਾਰ ਦੋ ਨੌਜਵਾਨ ਗੰਭੀਰ ਜ਼ਖਮੀ, ਨਿੱਜੀ ਹਸਪਤਾਲ ਦੇ ਵਿੱਚ ਕਰਵਾਏ ਗਏ ਭਰਤੀ। ਮੋਗਾ ਦੇ ਬੋਨਾ ਚੌਂਕ ਤੇ ਕਾਰ ਨੇ ਬਾਈਕ ਨੂੰ ਮਾਰੀ ਟੱਕਰ, ਹਾਦਸੇ ਦੇ ਵਿੱਚ ਜ਼ਖਮੀ ਹੋਇਆ ਇੱਕ ਸ਼ਖਸ, ਸਥਾਨਕ ਲੋਕਾਂ ਨੇ ਹਸਪਤਾਲ ਦੇ ਵਿੱਚ ਕਰਵਾਇਆ ਦਾਖਲ। ਖੰਨਾ ਦੇ ਭਾਦਲਾ ਇਲਾਕੇ ਦੇ ਵਿੱਚ ਆਵਾਰਾ ਕੁੱਤਿਆਂ ਦੀ ਦਹਿਸ਼ਤ, 16 ਸਾਲ ਦੀ ਨਾਬਾਲਗ ਦਾ ਨੋਚਿਆ ਚਿਹਰਾ, ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਕਰਵਾਇਆ ਦਾਖਲ। ਭਵਾਨੀਗੜ੍ਹ ਦੇ ਮੇਨ ਬਾਜ਼ਾਰ ਦੇ ਵਿੱਚ ਕੱਪੜਿਆਂ ਦੀ ਦੁਕਾਨ ਨੂੰ ਲੱਗੀ ਭਿਆਨਕ ਅੱਗ, ਲੱਖਾਂ ਦੇ ਕੱਪੜੇ ਸੜ ਕੇ ਹੋਏ ਸੁਆਹ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਪਾਇਆ ਕਾਬੂ। ਸ਼ਾਰਟ ਸਰਕਟ ਦੱਸਿਆ ਜਾ ਰਿਹਾ ਅੱਗ ਲੱਗਣ ਦਾ ਕਾਰਨ। ਦਿੱਲੀ 'ਚ ਮਸ਼ੀਨ ਦੇ ਤੇਲ ਦੇ ਗੋਦਾਮ ਦੇ ਵਿੱਚ ਲੱਗੀ ਭਿਆਨਕ ਅੱਗ, ਅਲੀਪੁਰ ਇਲਾਕੇ ਦੇ ਵਿੱਚ ਅਸਮਾਨ ਦੇ ਵਿੱਚ ਉੱਠੀਆਂ ਲਪਟਾਂ ਤੇ ਧੂੰਏਂ ਦਾ ਗੁਬਾਰ, ਫਾਇਰ ਬ੍ਰਿਗੇਡ ਦੀਆਂ 30 ਤੋਂ ਜ਼ਿਆਦਾ ਗੱਡੀਆਂ ਨੇ ਪਾਇਆ ਕਾਬੂ। ਉਜੈਨ ਦੇ ਵਿੱਚ ਮਹਾਕਾਲ ਆਰਤੀ ਦੌਰਾਨ ਵੱਡਾ ਹਾਦਸਾ, ਗਰਭ ਗ੍ਰਹਿ ਦੇ ਵਿੱਚ ਲੱਗੀ ਅੱਗ, ਪੁਜਾਰੀ ਸਮੇਤ ਕਈ ਲੋਕ ਝੁਲਸੇ। ਹੁਸ਼ਿਆਰਪੁਰ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਦਿਨ ਦਿਹਾੜੇ ਚੋਰਾਂ ਨੇ ਘਰ ਨੂੰ ਬਣਾਇਆ ਨਿਸ਼ਾਨਾ, ਸੋਨੇ ਦੇ ਗਹਿਣਿਆਂ ਸਮੇਤ ਨਕਦੀ ਲੈ ਕੇ ਫਰਾਰ ਹੋਏ ਬਦਮਾਸ਼। ਵਾਰਡ ਨੰਬਰ 24 ਦੇ ਮੁਹੱਲਾ ਦਸ਼ਮੇਸ਼ ਨਗਰ ਦਾ ਇਹ ਮਾਮਲਾ। ਜਲੰਧਰ ਦੇ ਗੁਰੂ ਗੋਬਿੰਦ ਸਿੰਘ ਐਵਨਿਊ ਦੇ ਵਿੱਚ ਚੋਰੀ ਦਾ ਹੈਰਾਨ ਕਰ ਦੇਣ ਵਾਲਾ ਮਾਮਲਾ ਆਇਆ ਸਾਹਮਣੇ। ਪਹਿਲਾਂ ਲੋਕਾਂ ਤੇ ਪੁਲਿਸ ਦੇ ਆਉਣ ਤੇ ਫਰਾਰ ਹੋਇਆ ਚੋਰ, ਕੁਝ ਸਮੇਂ ਬਾਅਦ ਕੱਪੜੇ ਬਦਲ ਕੇ ਉਸੇ ਕੋਠੀ ਦੇ ਵਿੱਚ ਕੀਤੀ ਚੋਰੀ। ਗਿੱਦੜਬਾਹਾ ਪੁਲਿਸ ਨੇ ਬਰਾਮਦ ਕੀਤੀ ਲੁੱਟੀ ਹੋਈ ਕਾਰ, ਗੱਡੀ ਨੂੰ ਲੁਕਾਉਣ ਦੇ ਵਿੱਚ ਮਦਦ ਕਰਨ ਵਾਲੀ ਮਹਿਲਾ ਗ੍ਰਿਫਤਾਰ, ਕਾਰ ਲੁੱਟਣ ਵਾਲੇ ਦੋ ਲੁਟੇਰੇ ਫਿਲਹਾਲ ਫਰਾਰ। ਫਿਰੋਜ਼ਪੁਰ ਦੇ ਵਿੱਚ ਪੁਲਿਸ ਅਤੇ ਐਕਸਾਈਜ਼ ਵਿਭਾਗ ਦਾ ਵੱਡਾ ਐਕਸ਼ਨ, ਸਤਲੁਜ ਦਰਿਆ ਦੇ ਨੇੜਲੇ ਪਿੰਡਾਂ ਦੇ ਵਿੱਚ ਕੀਤੀ ਰੇਡ, 32,000 ਲੀਟਰ ਲਾਹਣ ਕੀਤੀ ਨਸ਼ਟ, 68 ਲੀਟਰ ਦੇਸੀ ਸ਼ਰਾਬ ਜ਼ਬਤ। ਪਠਾਨਕੋਟ ਦੇ ਪਿੰਡ ਭੱਬਰ ਦੇ ਵਿੱਚ ਪੁਲਿਸ ਨੇ ਇੱਕ ਸ਼ਖਸ ਨੂੰ ਕੀਤਾ ਗ੍ਰਿਫਤਾਰ, ਭੁੱਕੀ ਦੀ ਖੇਤੀ ਕਰਨ ਦਾ ਇਲਜ਼ਾਮ, ਭੁੱਕੀ ਦੇ 400 ਬੂਟੇ ਵੀ ਕੀਤੇ ਬਰਾਮਦ। ਹੋਲੀ ਮੌਕੇ ਪੁਲਿਸ ਨੇ ਵਿਖਾਈ ਸਖਤੀ, ਮੋਹਾਲੀ ਦੇ ਵਿੱਚ ਹੁੱਲੜਬਾਜ਼ਾਂ ਤੇ ਚੱਲਿਆ ਪੁਲਿਸ ਦਾ ਡੰਡਾ, ਹੰਗਾਮਾ ਕਰ ਰਹੇ ਨੌਜਵਾਨਾਂ ਨੂੰ ਖਦੇੜਿਆ। ਅੰਮ੍ਰਿਤਸਰ ਦੇ ਵਿੱਚ ਹੋਲੀ ਦੇ ਤਿਉਹਾਰ ਨੂੰ ਲੈ ਕੇ ਪੁਲਿਸ ਦੀ ਸਖਤੀ, ਹੁੱਲੜਬਾਜ਼ੀ ਕਰਨ ਵਾਲੇ ਨੌਜਵਾਨ ਆਏ ਪੁਲਿਸ ਦੇ ਅੜਿੱਕੇ, ਪੁਲਿਸ ਨੇ ਨੌਜਵਾਨਾਂ ਨੂੰ ਫੜ ਕੇ ਕਰਵਾਈ ਉਠਕ ਬੈਠਕ। ਹੋਲੀ ਮੌਕੇ ਹੁੱਲੜਬਾਜ਼ੀ ਕਰਨ ਵਾਲਿਆਂ ਦੇ ਖਿਲਾਫ ਫਾਜ਼ਿਲਕਾ ਪੁਲਿਸ ਦਾ ਐਕਸ਼ਨ, ਬਾਈਕ ਸਵਾਰ ਕਈ ਨੌਜਵਾਨਾਂ ਨੂੰ ਕੀਤਾ ਕਾਬੂ, ਕਈਆਂ ਨੂੰ ਚੇਤਾਵਨੀ ਦੇ ਕੇ ਛੱਡਿਆ। ਨਾਭਾ ਦੇ ਵਿੱਚ ਪੁਲਿਸ ਨੇ ਹੋਲੀ ਮੌਕੇ ਵਿਖਾਈ ਸਖਤੀ, ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਕੱਟੇ ਚਲਾਨ, ਕਈ ਪੁਲਿਸ ਤੋਂ ਮਾਫੀ ਮੰਗਦੇ ਆਏ ਨਜ਼ਰ।
ਅੰਮ੍ਰਿਤਸਰ ਦੇ ਵਿੱਚ ਪੀਆਰਟੀਸੀ ਦੇ ਕੰਟਰੈਕਟ ਕਰਮਚਾਰੀਆਂ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੂੰ ਦਿੱਤਾ ਸਮਰਥਨ। ਕਿਹਾ, ਕਿਸਾਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਕਰਾਂਗੇ ਸ਼ਿਰਕਤ, ਮੁਫਤ ਬੱਸ ਸਫ਼ਰ ਕਰਾਉਣ ਲਈ ਵੀ ਚੁੱਕਾਂਗੇ ਕਦਮ। ਸੰਗਰੂਰ ਸ਼ਰਾਬ ਕਾਂਡ ਦੇ ਪੀੜਤ ਪਰਿਵਾਰਾਂ ਨੂੰ ਮਿਲੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਸਰਕਾਰ ਤੋਂ ਪਰਿਵਾਰਾਂ ਦੇ ਲਈ ਯੋਗ ਮੁਆਵਜ਼ੇ ਅਤੇ ਨੌਕਰੀ ਦੀ ਕੀਤੀ ਮੰਗ। ਬੋਲੇ, ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਹੋਵੇ ਕਾਰਵਾਈ। ਅੰਬਾਲਾ ਦੇ ਵਿੱਚ ਸੂਬੇ ਦੇ ਸਾਬਕਾ ਗ੍ਰਹਿ ਮੰਤਰੀ ਅਨਿਲ ਵਿਜ ਨੂੰ ਮਿਲੇ ਮਨੋਹਰ ਲਾਲ। ਕਿਹਾ, ਨਾਰਾਜ਼ ਹੋ ਕੇ ਜਲਦ ਮੰਨ ਜਾਂਦੇ ਨੇ ਅਨਿਲ ਵਿਜ। ਕਰਨਾਲ ਤੋਂ ਭਾਜਪਾ ਨੇ ਮਨੋਹਰ ਲਾਲ ਨੂੰ ਐਲਾਨਿਆ ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰ। ਬੀਜੇਪੀ ਤੋਂ ਲੋਕ ਸਭਾ ਚੋਣਾਂ ਦੇ ਵਿੱਚ ਟਿਕਟ ਮਿਲਣ ਤੋਂ ਬਾਅਦ ਚੰਡੀਗੜ੍ਹ ਪਹੁੰਚੇ ਨਵੀਨ ਜਿੰਦਲ। ਸੀਐਮ ਨਾਇਬ ਸੈਣੀ ਦੇ ਨਾਲ ਨਵੀਨ ਜਿੰਦਲ ਨੇ ਕੀਤੀ ਮੁਲਾਕਾਤ। ਕੁਰੂਕਸ਼ੇਤਰ ਤੋਂ ਬੀਜੇਪੀ ਨੇ ਬਣਾਇਆ ਉਮੀਦਵਾਰ।